ਤਿੰਨ ਦਿਨ ਹੋ ਗਏ ਅਧਿਆਪਕਾਂ ਦੀ ਮੌਤ ਹੋਈ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਕੋਈ ਸਾਡੇ ਕੋਲੇ ਮੁਆਵਜ਼ੇ ਦੀ ਗੱਲ ਨਹੀਂ। ਮੁੱਖ ਮੰਤਰੀ ਟਵੀਟ ਕਰੀ ਜਾਂਦਾ, ਸਿੱਖਿਆ ਮੰਤਰੀ ਟਵੀਟ ਕਰੀ ਜਾਂਦਾ, ਡੀਸੀ ਉਹਨਾਂ ਦੇ ਘਰੇ ਗੇੜੀ ਮਾਰੀ ਜਾਂਦਾ, ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ, ਸਰਕਾਰੀ ਨੌਕਰੀ ਦੀ ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰਦੇ। ਅਸੀਂ ਫਿਰ ਅਣਮਿੱਥੇ ਲਈ ਧਰਨਾ ਲਾਇਆ ਤੇ ਫਿਰ ਅਸੀਂ ਡਟ ਕੇ ਲੜਾਂਗੇ ਅਸੀਂ।
ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਜਿਹੜੇ ਸ਼ਰਾਬ ਨਾਲ ਮਰਦੇ, ਉਹਨਾਂ ਨੂੰ ਤਾਂ ਕਰੋੜ ਕਰੋੜ ਦਾ ਮੁਆਵਜ਼ੇ ਦੀ ਮਤਲਬ ਗੱਲ ਕਰਦਾ, ਤੇ ਪਰ ਜਿਹੜੇ ਸਾਡੇ ਦੋ ਅਧਿਆਪਕ ਸਾਥੀ ਸੁਹਿਰਦ, ਜਿਨ੍ਹਾਂ ਨੇ ਸਮਾਜ ਦੀ ਸਿਰਜਣਾ ਕਰਨੀ ਸੀ, ਜਿਨ੍ਹਾਂ ਦੇ ਦੋ ਬੱਚੇ ਸੁੱਤੇ ਪਏ ਅਨਾਥ ਹੋ ਗਏ, ਉਹਨਾਂ ਲਈ ਇਕੱਲੇ ਉਹਨਾਂ ਦੀ ਪੜ੍ਹਾਈ ਦੇ ਖਰਚੇ ਦੀ ਹੀ ਗੱਲ ਕਰਦਾ।
ਮੁੱਖ ਮੰਤਰੀ ਜਿਵੇਂ ਲਗਾਤਾਰ ਕਹਿੰਦੇ ਰਹੇ ਕਿ ਮੈਂ ਖੁਦ ਮਾਸਟਰ ਦਾ ਮੁੰਡਾ, ਕਿ ਉਹਨਾਂ ਨੂੰ ਪਤਾ ਨਹੀਂ ਦੁੱਖ ਤਕਲੀਫ ਇਹਨਾਂ ਨੂੰ ਕੀ ਆਉਂਦੀ ਹੈ?
ਨਹੀਂ ਜੀ, ਮਾਸਟਰ ਦਾ ਮੁੰਡਾ ਭੁੱਲ ਗਿਆ ਹੁਣ ਉਹ ਜ਼ਗੀਰਦਾਰਾਂ ਸਰਮਾਏਦਾਰਾਂ ਦਾ, ਉਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਾਲੇ ਹਲਵਾਈ ਦਾ, ਉਹ ਰਜਿੰਦਰ ਗੁਪਤੇ ਦਾ, ਉਹ ਉਹ ਸਰਮਾਏਦਾਰਾਂ ਦਾ, ਸਾਡਾ ਹੈ ਨਹੀਂ।
ਸੱਤਰ ਸੱਤਰ ਕਿਲੋਮੀਟਰ ਦੂਰ ਡਿਊਟੀਆਂ ਸੀਗੀਆਂ ਤੇ ਇੱਕ ਪ੍ਰੈਸ਼ਰ, ਕਿਉਂਕਿ ਉੱਥੇ ਰਹਿਣ ਦਾ ਵੀ ਕੋਈ ਪ੍ਰਬੰਧ ਠੀਕ ਢੰਗ ਦਾ ਨਹੀਂ ਹੁੰਦਾ, ਨਾ ਹੀ ਔਰਤਾਂ ਵਾਸਤੇ ਉੱਥੇ ਕੋਈ ਮਤਲਬ ਸੇਫਟੀ ਪਰਪਸ ਵਾਸਤੇ ਕੁਝ ਹੁੰਦਾ।
ਨਿਕੰਮੀ ਸਰਕਾਰ ਆ ਬਾਈ ਜੀ ਜਮਾ। ਜਦੋਂ ਕੋਈ ਮਰਦਾ ਵਾ ਟਾਲੇ ਟਾਲੇ ਬਟੋਲੇ ਰੱਖਦੇ ਆ, ਜਿਨ੍ਹਾਂ ਦੇ ਮਰ ਗਏ ਭੋਰਾ ਭੋਰਾ ਬੱਚੇ ਆ ਉਹਨਾਂ ਦੇ।
ਮੁੱਖ ਮੰਤਰੀ ਪਹਿਲਾਂ ਕਹਿੰਦੇ ਰਹੇ ਕਿ ਜਿਹੜਾ ਅਧਿਆਪਕਾਂ ਦਾ ਕੰਮ ਹੈ ਉਹ ਪੜ੍ਹਾਉਣਾ ਹੁੰਦਾ ਹੈ, ਇਲੈਕਸ਼ਨਾਂ ਦੇ ਵਿੱਚ ਡਿਊਟੀਆਂ ਉਹਨਾਂ ਦਾ ਕੰਮ ਨਹੀਂ ਹੁੰਦਾ, ਪਰ ਕੀ ਲੱਗਦਾ ਵੀ ਪਹਿਲਾਂ ਕੁਝ ਕਹਿੰਦੇ ਸੀ ਤੇ ਹੁਣ ਫੇਰ ਮਤਲਬ ਉਹ ਵੀ ਇੰਨੀ ਇੰਨੀ ਦੂਰ ਡਿਊਟੀਆਂ ਲੱਗ ਰਹੀਆਂ ਅਧਿਆਪਕਾਂ ਦੀਆਂ?
ਬਿਲਕੁਲ, ਉਹ ਤਾਂ ਮੈਂ ਤਾਂ ਪਹਿਲਾਂ ਵੀ ਕਹਿ ਚੁੱਕੀ ਹਾਂ, ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਜਿਹੜਾ ਉਹ ਸਾਰੀਆਂ ਗੱਲਾਂ ਤੋਂ ਮੁੱਕਰ ਚੱਕਾ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਪਿਛਲੇ ਦਿਨੀ ਸੰਗਤਪੁਰਾ ਪਿੰਡ ਦੇ ਇੱਕ ਡਰੇਨ ਦੇ ਵਿੱਚ ਦੋ ਅਧਿਆਪਕ ਜਿਹੜੇ ਉਹ ਡਿੱਗ ਜਾਂਦੇ ਆ ਤੇ ਆਪਣੀ ਜਾਨ ਗਵਾ ਦਿੰਦੇ ਆ। ਉਹਨਾਂ ਦੇ ਮਾਮਲੇ ਨੂੰ ਲੈ ਕੇ ਅੱਜ ਮੋਗਾ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਸੰਘਰਸ਼ ਹੈ ਉਹ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਹਾਲੇ ਤੱਕ ਸਰਕਾਰ ਦੇ ਵੱਲੋਂ ਉਹਨਾਂ ਦੇ ਲਈ ਕੋਈ ਸਹਾਇਤਾ ਦੀ ਐਲਾਨ ਨਹੀਂ ਹੋਇਆ, ਨਾ ਹੀ ਸਰਕਾਰ ਨੇ ਕਿਸੇ ਦੇ ਉੱਪਰ ਕੋਈ ਕਾਰਵਾਈ ਕੀਤੀ ਹੈ। ਤਾਂ ਉਹਨਾਂ ਦੀਆਂ ਕਈ ਮੰਗਾਂ ਨੇ ਕਿ ਜੋ ਜ਼ਿੰਮੇਵਾਰ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ, ਤੇ ਨਾਲ ਦੀ ਨਾਲ ਜਿਹੜੀਆਂ ਮਤਲਬ ਅਧਿਆਪਕਾਂ ਦੀਆਂ ਡਿਊਟੀਆਂ ਲਗਾਈਆਂ ਜਾਂਦੀਆਂ ਨੇ ਉਹਨਾਂ ਵੱਲ ਵੀ ਧਿਆਨ ਦੇਣ ਦੀ ਲੋੜ ਆ। ਤਾਂ ਅਸੀਂ ਗੱਲਬਾਤ ਕਰਦੇ ਹਾਂ, ਇੱਥੇ ਜੋ ਆਗੂ ਮੌਜੂਦ ਨੇ, ਡੀਟੀਐਫ ਦੇ ਆਗੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜੋ ਅਧਿਆਪਕ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡੀਟੀਐਫ ਦੇ ਆਗੂ ਨੇ, ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਘਟਨਾ ਵਾਪਰੀ ਆ ਉਸ ਨੂੰ ਕਿਵੇਂ ਦੇਖਦੇ ਹੋ?
ਇਹਨੇ ਲਾਂਭਾ ਦੇਣਾ।
ਕਿਉਂਕਿ ਸਰਕਾਰ ਮੁੱਖ ਮੰਤਰੀ ਕਹਿੰਦੇ ਰਹੇ ਆ ਕਿ ਅਧਿਆਪਕਾਂ ਦੀਆਂ ਡਿਊਟੀਆਂ ਸਕੂਲਾਂ ਵਿੱਚ ਹੁੰਦੀਆਂ ਨੇ, ਇਲੈਕਸ਼ਨਾਂ ਦੇ ਉੱਤੇ ਡਿਊਟੀਆਂ ਨਹੀਂ ਹੁੰਦੀਆਂ, ਪਰ ਖੁਦ ਉਹ ਲਗਾ ਰਹੇ ਹੋ ਵੀ ਦੂਰ ਦੂਰ ਇੰਨੀ।
ਘਟਨਾ ਪ੍ਰਸ਼ਾਸਨ ਦਾ, ਮੋਗਾ ਪ੍ਰਸ਼ਾਸਨ ਦਾ, ਪੰਜਾਬ ਦੇ ਚੋਣ ਕਮਿਸ਼ਨ ਦਾ ਅਣਮਨੁੱਖੀ ਵਤੀਰਾ। ਇਹ ਮੁਲਾਜ਼ਮ ਡਿਊਟੀਆਂ ਦਿੰਦੇ ਆਏ ਆ, ਦਿੰਦੇ ਰਹਿਣਗੇ। ਅਣਮਨੁੱਖੀ ਵਤੀਰਾ। ਤਿੰਨ ਦਿਨ ਹੋ ਗਏ ਅਧਿਆਪਕਾਂ ਦੀ ਮੌਤ ਹੋਈ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਕੋਈ ਸਾਡੇ ਕੋਲੇ ਮੁਆਵਜ਼ੇ ਦੀ ਗੱਲ ਨਹੀਂ। ਮੁੱਖ ਮੰਤਰੀ ਟਵੀਟ ਕਰੀ ਜਾਂਦਾ, ਸਿੱਖਿਆ ਮੰਤਰੀ ਟਵੀਟ ਕਰੀ ਜਾਂਦਾ, ਡੀਸੀ ਉਹਨਾਂ ਦੇ ਘਰੇ ਗੇੜੀ ਮਾਰੀ ਜਾਂਦਾ, ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ, ਸਰਕਾਰੀ ਨੌਕਰੀ ਦੀ ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰਦੇ। ਅਸੀਂ ਫਿਰ ਅਣਮਿੱਥੇ ਲਈ ਧਰਨਾ ਲਾਇਆ ਤੇ ਫਿਰ ਅਸੀਂ ਡਟ ਕੇ ਲੜਾਂਗੇ। ਅਸੀਂ
ਜਿੰਨਾ ਸਮਾਂ ਮਤਲਬ ਮੰਗਾਂ ਨਹੀਂ ਮੰਨਦੇ ਧਰਨਾ ਜਾਰੀ ਰਹੂ।
ਧਰਨਾ ਜਾਰੀ ਰਹੂਗਾ ਇਹ। ਹਾਂਜੀ।
ਪਰ ਮੁੱਖ ਮੰਤਰੀ ਜਿਵੇਂ ਲਗਾਤਾਰ ਕਹਿੰਦੇ ਰਹੇ ਕਿ ਮੈਂ ਖੁਦ ਮਾਸਟਰ ਦਾ ਮੁੰਡਾ, ਕਿ ਉਹਨਾਂ ਨੂੰ ਪਤਾ ਨਹੀਂ ਦੁੱਖ ਤਕਲੀਫ ਇਹਨਾਂ ਨੂੰ ਕੀ ਆਉਂਦੀ ਹੈ?
ਨਹੀਂ ਜੀ, ਮਾਸਟਰ ਦਾ ਮੁੰਡਾ ਭੁੱਲ ਗਿਆ ਹੁਣ ਉਹ ਜ਼ਗੀਰਦਾਰਾਂ ਸਰਮਾਏਦਾਰਾਂ ਦਾ, ਉਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਾਲੇ ਹਲਵਾਈ ਦਾ, ਉਹ ਰਜਿੰਦਰ ਗੁਪਤੇ ਦਾ, ਉਹ ਉਹ ਸਰਮਾਏਦਾਰਾਂ ਦਾ, ਸਾਡਾ ਹੈ ਨਹੀਂ। ਅਸੀਂ ਮਾਸਟਰਾਂ ਦੇ ਮੁੰਡੇ ਆ, ਸਾਡਾ ਹੈ ਨਹੀਂ।
ਤਾਂ ਮੀਟਿੰਗ ਕਰਨ ਅਧਿਆਪਕ ਨੇ ਜਿਹੜੇ ਆਗੂ ਨੇ ਉਹ ਜਾ ਰਹੇ ਨੇ ਪ੍ਰਸ਼ਾਸਨ ਦੇ ਨਾਲ, ਤੇ ਜਿਹੜਾ ਨਾਲ ਹੀ ਜਿਹੜਾ ਮੋਰਚਾ ਆ ਉਹ ਪੱਕੇ ਤੌਰ ਤੇ ਇੱਥੇ ਸ਼ੁਰੂ ਕਰ ਦਿੱਤਾ ਗਿਆ। ਗੱਲਬਾਤ ਹੋਰ ਆਗੂਆਂ ਦੇ ਨਾਲ ਵੀ ਕਰ ਲੈਂਦੇ ਆ, ਤਾਂ ਹੋਰ ਆਗੂਆਂ ਦੇ ਨਾਲ ਗੱਲਬਾਤ ਕਰ ਲੈਂਦੇ। ਸਭ ਤੋਂ ਪਹਿਲਾਂ ਜੋ ਘਟਨਾ ਵਾਪਰੀ ਹੈ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ, ਕਿਉਂਕਿ ਹੁਣ ਤੱਕ ਕੋਈ ਐਲਾਨ ਨਾ ਕਰਨਾ ਉਹਨਾਂ ਬੱਚਿਆਂ ਦੇ ਲਈ ਜੋ ਦੋ ਬੱਚੇ ਪਿੱਛੇ ਰਹਿ ਗਏ ਨੇ ਉਹਨਾਂ ਦੇ?
ਮੈਂ ਤਾਂ ਇਹਦੇ ਵਿੱਚ ਜਿਹੜਾ ਹੈਗਾ ਸਾਡੀ ਸਰਕਾਰ ਨੂੰ ਤੇ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਨਦੀ ਹਾਂ ਦੋਸ਼ੀ, ਕਿਉਂਕਿ ਤੁਸੀਂ ਇਹ ਦੇਖੋ ਵੀ ਅਸੀਂ ਉਸ ਦਿਨ ਸਾਢੇ ਸੱਤ ਵਜੇ ਤੱਕ ਧਰਨਾ ਲਾਈ ਰੱਖਿਆ। ਸਾਡੀ ਇਹੀ ਮੰਗ ਸੀ ਵੀ ਬੀ ਐਲ ਓ ਦੀਆਂ ਡਿਊਟੀਆਂ ਕੱਟੀਆਂ ਜਾਣ ਨਿਯਮਾਂ ਦੇ ਮੁਤਾਬਕ ਤੇ ਜਿਹੜੀਆਂ ਸਾਡੀਆਂ ਔਰਤਾਂ ਅਧਿਆਪਕਾਂ ਵਾ ਉਹਨਾਂ ਨੂੰ ਉਹਨਾਂ ਦੇ ਬਲਾਕਾਂ ਦੇ ਵਿੱਚ ਹੀ ਡਿਊਟੀ ਵਾਸਤੇ ਲਾਇਆ ਜਾਵੇ। ਉਸ ਦਿਨ ਸਾਨੂੰ ਆਸ਼ਵਾਸਨ ਦਵਾਇਆ ਗਿਆ ਵੀ ਨਹੀਂ, ਡਿਊਟੀਆਂ ਬਦਲ ਦਿੱਤੀਆਂ ਜਾਣਗੀਆਂ। ਉਹ ਕਹਿ ਦਿੰਦੇ ਕੰਪਿਊਟਰ ਇਉਂ ਚੱਕ ਲੈਂਦਾ। ਕੰਪਿਊਟਰ ਸਾਡੀ ਸਹੂਲਤ ਵਾਸਤੇ ਬਣਿਆ ਕਿ ਅਸੀਂ ਕੰਪਿਊਟਰ ਦੀ ਸਹੂਲਤ ਵਾਸਤੇ ਬਣੇ ਆ? ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ। ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੀਆਂ ਇਹਨਾਂ ਗੱਲਾਂ ਨੂੰ ਅੱਖੋਂ ਪਰੋਖੇ ਕਰਕੇ ਡਿਊਟੀਆਂ ਲਾਈਆਂ ਗਈਆਂ। ਸੱਤਰ ਸੱਤਰ ਕਿਲੋਮੀਟਰ ਦੂਰ ਡਿਊਟੀਆਂ ਸੀਗੀਆਂ ਤੇ ਇੱਕ ਪ੍ਰੈਸ਼ਰ, ਕਿਉਂਕਿ ਉੱਥੇ ਰਹਿਣ ਦਾ ਵੀ ਕੋਈ ਪ੍ਰਬੰਧ ਠੀਕ ਢੰਗ ਦਾ ਨਹੀਂ ਹੁੰਦਾ, ਨਾ ਹੀ ਔਰਤਾਂ ਵਾਸਤੇ ਉੱਥੇ ਕੋਈ ਮਤਲਬ ਸੇਫਟੀ ਪਰਪਸ ਵਾਸਤੇ ਕੁਝ ਹੁੰਦਾ। ਲੋਕ ਆਮ ਹੀ ਸ਼ਰਾਬ ਪੀ ਕੇ ਉੱਥੇ ਰਾਤ ਨੂੰ ਵੀ ਤੁਰੇ ਫਿਰਦੇ ਰਹਿੰਦੇ ਆ। ਇਸ ਗੱਲ ਕਰਕੇ ਸਾਨੂੰ ਆਪਦੇ ਘਰਾਂ 'ਚ ਵਾਪਸ ਆਉਣਾ ਪੈਂਦਾ। ਜੇ ਸਾਡੇ ਉੱਥੇ ਪੁਖਤਾ ਪ੍ਰਬੰਧ ਕੀਤੇ ਜਾਣ ਰਹਿਣ ਦੇ, ਖਾਣ ਪੀਣ ਦੇ, ਵਾਸ਼ਰੂਮ ਦੇ, ਤਾਂ ਫਿਰ ਔਰਤ ਅਧਿਆਪਕਾਂ ਆਪਦੇ ਘਰੇ ਵਾਪਸ ਨਾ ਆਉਣ ਤੇ ਅਜਿਹੀਆਂ ਘਟਨਾ ਤੋਂ ਅਸੀਂ ਬਚ ਸਕਦੇ ਹਾਂ।
ਮੁੱਖ ਮੰਤਰੀ ਪਹਿਲਾਂ ਕਹਿੰਦੇ ਰਹੇ ਕਿ ਜਿਹੜਾ ਅਧਿਆਪਕਾਂ ਦਾ ਕੰਮ ਹੈ ਉਹ ਪੜ੍ਹਾਉਣਾ ਹੁੰਦਾ ਹੈ, ਇਲੈਕਸ਼ਨਾਂ ਦੇ ਵਿੱਚ ਡਿਊਟੀਆਂ ਉਹਨਾਂ ਦਾ ਕੰਮ ਨਹੀਂ ਹੁੰਦਾ, ਪਰ ਕੀ ਲੱਗਦਾ ਵੀ ਪਹਿਲਾਂ ਕੁਝ ਕਹਿੰਦੇ ਸੀ ਤੇ ਹੁਣ ਫੇਰ ਮਤਲਬ ਉਹ ਵੀ ਇੰਨੀ ਇੰਨੀ ਦੂਰ ਡਿਊਟੀਆਂ ਲੱਗ ਰਹੀਆਂ ਅਧਿਆਪਕਾਂ ਦੀਆਂ?
ਬਿਲਕੁਲ, ਉਹ ਤਾਂ ਮੈਂ ਤਾਂ ਪਹਿਲਾਂ ਵੀ ਕਹਿ ਚੁੱਕੀ ਹਾਂ, ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਜਿਹੜਾ ਉਹ ਸਾਰੀਆਂ ਗੱਲਾਂ ਤੋਂ ਮੁੱਕਰ ਚੱਕਾ। ਪਹਿਲੀ ਗੱਲ ਤਾਂ ਅੱਜ ਤੱਕ ਮੁੱਖ ਮੰਤਰੀ ਹੋ ਕੇ ਉਹਨੇ ਅੱਜ ਤੱਕ ਸਾਡੀਆਂ ਅਧਿਆਪਕ ਜਥੇਬੰਦੀਆਂ ਨਾਲ ਕਦੇ ਕੋਈ ਮੀਟਿੰਗ ਨਹੀਂ ਕੀਤੀ। ਹਰ ਵਾਰੀ ਮੀਟਿੰਗ ਦੇ ਕੇ ਭੱਜ ਜਾਂਦਾ ਹੈਗਾ। ਉਦੋਂ ਬਾਅਦ ਨੰਬਰ ਦੋ ਤੇ ਇਹ ਗੱਲ ਹੈਗਾ ਜਿਹੜਾ ਮਤਲਬ ਜਦੋਂ ਆਪਾਂ ਇਹ ਗੱਲ ਕਹਿੰਦੇ ਡਿਊਟੀਆਂ, ਚੋਣ ਪ੍ਰਬੰਧ ਨੂੰ ਠੀਕ ਢੰਗ ਨਾਲ ਕੀਤਾ ਜਾ ਸਕਦਾ। ਜਦੋਂ ਅਸੀਂ ਬਾਕੀ ਸਾਰਾ ਕੁਝ ਆਨਲਾਈਨ ਕਰਵਾ ਰਹੇ ਹਾਂ ਤੇ ਫਿਰ ਚੋਣਾਂ ਵੀ ਆਨਲਾਈਨ ਕਰਵਾ ਲਈਆਂ ਜਾਣ, ਇਹ ਕੋਈ ਵੱਡਾ ਕੰਮ ਤਾਂ ਹੈ ਨਹੀਂਗਾ। ਚਲੋ ਜੇ ਇਦਾਂ ਵੀ ਕਰਨਾ ਹੈਗਾ ਤਾਂ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਆ। ਬਾਕੀ ਰਹੀ ਗੱਲ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਜਿਹੜੇ ਸ਼ਰਾਬ ਨਾਲ ਮਰਦੇ ਉਹਨਾਂ ਨੂੰ ਤਾਂ ਕਰੋੜ ਕਰੋੜ ਦਾ ਮੁਆਵਜ਼ੇ ਦੀ ਮਤਲਬ ਗੱਲ ਕਰਦਾ, ਤੇ ਪਰ ਜਿਹੜੇ ਸਾਡੇ ਦੋ ਅਧਿਆਪਕ ਸਾਥੀ ਸੁਹਿਰਦ, ਜਿਨ੍ਹਾਂ ਨੇ ਸਮਾਜ ਦੀ ਸਿਰਜਣਾ ਕਰਨੀ ਸੀ, ਜਿਹੜੇ ਇਸ ਸਮਾਜ ਦੀ ਰੀੜ੍ਹ ਦੀ ਹੱਡੀ ਸੀ, ਜਿਨ੍ਹਾਂ ਦੇ ਦੋ ਬੱਚੇ ਸੁੱਤੇ ਪਏ ਅਨਾਥ ਹੋ ਗਏ, ਉਹਨਾਂ ਲਈ ਇਕੱਲੇ ਉਹਨਾਂ ਦੀ ਪੜ੍ਹਾਈ ਦੇ ਖਰਚੇ ਦੀ ਹੀ ਗੱਲ ਕਰਦਾ। ਇੱਥੋਂ ਤੁਸੀਂ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਆ ਉਹਨਾਂ ਦੀ ਸੋਚ ਬਾਰੇ ਪਤਾ ਲਾ ਸਕਦੇ।
ਫਿਰ ਕੀ ਲੱਗਦਾ ਉਹਨਾਂ ਨੂੰ ਪਤਾ ਨਹੀਂ? ਉਹ ਤਾਂ ਕਹਿੰਦੇ ਘਰੇ ਮੇਰੇ ਪਿਤਾ ਜੀ ਮਾਸਟਰ ਸੀ, ਮੈਨੂੰ ਪਤਾ ਹੈ ਕਿਹੜੀਆਂ ਤਕਲੀਫਾਂ ਦੁੱਖ ਉਹਨਾਂ ਨੂੰ ਆਉਂਦੇ ਆ। ਫਿਰ ਕੀ ਲੱਗਦਾ ਵੀ ਹੁਣ ਪਤਾ ਨਹੀਂ ਲੱਗਾ ਉਹਨਾਂ ਨੂੰ ਕੀ ਕੁਝ ਇਹਨਾਂ ਨੂੰ ਮੁਸ਼ਕਲਾਂ ਆਉਂਦੀਆਂ?
ਇਹ ਤਾਂ ਫਿਰ ਉਹੀ ਦੱਸ ਸਕਦੇ ਆ। ਅਸੀਂ ਤਾਂ ਆਹ ਜਿਹੜਾ ਮੁਜ਼ਾਹਰਿਆਂ ਨਾਲ ਹੀ ਉਹਨਾਂ ਨੂੰ ਉਹਨਾਂ ਦੇ ਕੰਨਾਂ 'ਚ ਇਹ ਸੁਣਾਉਣੀ ਪਹੁੰਚਾ ਸਕਦੇ ਆ ਤੇ ਅਸੀਂ ਇਹਦੇ ਲਈ ਆਪਦਾ ਪੂਰਾ ਸੰਘਰਸ਼ ਕਰਾਂਗੇ, ਪੂਰਾ ਤਾਣ ਲਾਵਾਂਗੇ ਤਾਂ ਕਿ ਜਿਹੜਾ ਮਹਿੰਦਰ ਸਿੰਘ ਮਾਸਟਰ ਦੇ ਮੁੰਡੇ ਦੇ ਕੰਨਾਂ ਤੇ ਤੇ ਅੱਖਾਂ ਤੇ ਪਰਦਾ ਪਿਆ ਹੋਇਆ ਉਹ ਚੱਕਿਆ ਜਾ ਸਕੇ।
ਮੰਗਾਂ ਕਿਹੜੀਆਂ ਕਿਹੜੀਆਂ ਨੇ ਮੁੱਖ ਉਹਨਾਂ ਦੇ ਲਈ ਹੁਣ?
ਉਹ ਬੱਚਿਆਂ ਨੂੰ ਦੋ ਦੋ ਕਰੋੜ ਦਾ ਮੁਆਵਜ਼ਾ ਰਿਟਰਨ ਦੇਵੇ, ਮਤਲਬ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ, ਤੇ ਉਹਨਾਂ ਦੀ ਨੌਕਰੀ ਦੋਨਾਂ ਜਣਿਆਂ ਦੇ ਬੱਚਿਆਂ ਦੇ, ਤੇ ਉਹਨਾਂ ਬਜ਼ੁਰਗਾਂ ਵਾਸਤੇ ਵੀ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਰੋਟੀ ਪਕਾਉਣ ਵਾਲਾ ਵੀ ਨਹੀਂ ਹੈ।
ਜੀ ਬਿਲਕੁਲ। ਤਾਂ ਗੱਲਬਾਤ ਕੀਤੀ, ਲਗਾਤਾਰ ਤੁਸੀਂ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜਾ ਮੋਗੇ ਦੇ ਜੋ ਡੀਸੀ ਦਫ਼ਤਰ ਦੇ ਸਾਹਮਣੇ ਰੋਡ ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਜਿੰਨਾ ਸਮਾਂ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਨਹੀਂ ਜਾਣਗੇ, ਸੰਘਰਸ਼ ਆ ਜਿਹੜਾ ਉਸੇ ਤਰੀਕੇ ਨਾਲ ਜਾਰੀ ਰਹੂਗਾ। ਜੋ ਅਧਿਆਪਕ ਨੇ ਵੱਖ-ਵੱਖ ਆਪਣੀਆਂ ਡਿਊਟੀਆਂ ਤੋਂ ਉਪਰੰਤ ਇੱਥੇ ਹੁਣ ਪਹੁੰਚ ਰਹੇ ਨੇ ਤੇ ਜਿਹੜੇ ਸੰਘਰਸ਼ ਦੇ ਵਿੱਚ ਸ਼ਮੂਲੀਅਤ ਆ ਉਹ ਆਪਣੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਜਿਹੜੀਆਂ ਵੀ ਮੰਗਾਂ ਨੇ ਜਿੰਨਾ ਚਿਰ ਉਹ ਨਹੀਂ ਮੰਨਦੇ ਤਾਂ ਜਿਹੜੇ ਅਧਿਆਪਕ ਨੇ ਸਾਰੇ ਉਹ ਉਹ ਇੱਥੇ ਰਹਿਣਗੇ। ਡੀਸੀ ਦਫ਼ਤਰ ਦੇ ਬਾਹਰ, ਮੋਗਾ ਡੀਸੀ ਦਫ਼ਤਰ ਦੇ ਬਾਹਰ ਉਹਨਾਂ ਦਾ ਸੰਘਰਸ਼ ਹੈ ਜਿਹੜਾ ਉਹ ਜਾਰੀ ਰਹੂਗਾ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਹੋਰ ਵੀ ਦਿਖਾਉਂਦੇ ਰਵਾਂਗੇ। ਲਗਾਤਾਰ ਸੰਘਰਸ਼ ਹੈ ਜਿਹੜਾ ਉਹ ਇੱਥੇ ਜਾਰੀ ਹੈ। ਗੱਲਬਾਤ ਇੱਥੇ ਹੋਰਾਂ ਆਗੂਆਂ ਦੇ ਨਾਲ ਵੀ ਕਰ ਲੈਂਦੇ ਆ। ਕਿਵੇਂ ਦੇਖਦੇ ਹੋ ਜੀ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ, ਸਰਕਾਰ ਨੇ ਹਾਲੇ ਤੱਕ ਕੋਈ ਐਲਾਨ ਨਹੀਂ ਕੀਤਾ, ਇੰਨੇ ਦਿਨ ਹੋ ਗਏ ਨੇ, ਇੰਨਾ ਸਮਾਂ ਹੋ ਗਿਆ।
ਨਿਕੰਮੀ ਸਰਕਾਰ ਆ ਬਾਈ ਜੀ ਜਮਾ।
ਹੂੰ
ਜਦੋਂ ਕੋਈ ਮਰਦਾ ਵਾ ਟਾਲੇ ਟਾਲੇ ਬਟੋਲੇ ਰੱਖਦੇ ਆ, ਜਿਨ੍ਹਾਂ ਦੇ ਮਰ ਗਏ ਭੋਰਾ ਭੋਰਾ ਬੱਚੇ ਆ ਉਹਨਾਂ ਦੇ, ਬਸ ਇਦੋਂ ਬਾਅਦ ਨਹੀਂ।
ਜੀ ਬਿਲਕੁਲ। ਤਾਂ ਉਹਨਾਂ ਦਾ ਕਹਿਣਾ ਕਿ ਸਰਕਾਰ ਨੇ ਹਾਲੇ ਤੱਕ ਕੋਈ ਐਲਾਨ ਨਹੀਂ ਕੀਤਾ, ਤਾਂ ਜਦੋਂ ਤੱਕ ਕੋਈ ਐਲਾਨ ਨਹੀਂ ਹੋਊਗਾ, ਜਦੋਂ ਤੱਕ ਉਹਨਾਂ ਨੂੰ ਮੁਆਵਜ਼ਾ ਜਿਹੜਾ ਨਹੀਂ ਮਿਲੂਗਾ, ਤਾਂ ਸੰਘਰਸ਼ ਚੱਲਦਾ ਰਹੇਗਾ।